ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ 98 ਮਾਡਲ 855 ਓਲਡ ਮਾਡਲ। ਜਿੰਨੇ ਵੀ ਵੀਰ ਇਹ ਵੀਡੀਓ ਦੇਖਦੇ ਆ, ਸਬਸਕ੍ਰਾਈਬ ਮੇਰਾ ਵੀਰ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ। ਆਜੋ ਦੱਸਦੇ ਹਾਂ ਆਪਾਂ ਅੱਜ ਇਹਦੇ ਬਾਰੇ। ਅਗਲੇ ਫਰੰਟ ਟਾਇਰ ਇਹਦੇ 750 16 ਦੇ ਆ, 60% ਟਾਇਰ ਆ। ਬੈਕ ਟਾਇਰ ਆ ਇਹਦੇ ਗੁੱਡਈਅਰ ਦੇ ਪੱਕੇ ਟਾਇਰ ਆ, 60% ਟਾਇਰ ਆ ਪੱਕੇ। ਟਰੈਕਟਰ ਦੀ ਕੰਡੀਸ਼ਨ ਵੇਖ ਸਕਦੇ ਜੇ, ਆਲ ਓਰੀਜਨਲ ਟਰੈਕਟਰ ਆ ਵੀਰ। ਟਾਇਰਾਂ ਦੀ ਕੰਡੀਸ਼ਨ ਵੇਖ ਸਕਦੇ, ਚੈੱਕ ਕਰ ਸਕਦੇ ਜੇ। ਪਿੱਛੋਂ ਵੀ ਟਰੈਕਟਰ ਪੂਰਾ ਲਿਫਟ ਟਾਪੇ ਦਾ ਸਾਫ਼ ਹੈ ਟਰੈਕਟਰ। PB 47 ਦਾ ਨੰਬਰ ਆ। ਟਰੈਕਟਰ ਦੀ ਕੰਡੀਸ਼ਨ ਵੇਖ ਸਕਦੇ ਜੀ ਵੀਰ ਜੀ। ਇੰਜਨ ਗੇਅਰ ਲਿਫਟ ਦਾ ਓਕੇ ਟਰੈਕਟਰ ਆ, ਕੋਈ ਕਮੀ ਨਹੀਂ ਟਰੈਕਟਰ 'ਚ। ਜਿੰਨੇ ਵੀਰ ਨੇ ਟਰੈਕਟਰ ਲੈਣਾ ਹੋਵੇ, ਕੰਟੈਕਟ ਕਰ ਲਓ 94636 59915, 94636 59915। ਮਾਡਲ 98, ਏਰੀਆ ਤਰਨਤਾਰਨ ਆ। ਹੋਰ ਜਾਣਕਾਰੀ ਲਈ ਤੁਸੀਂ ਫੋਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਜੇ ਤੇ ਇਨਫੋਰਮੇਸ਼ਨ ਲੈ ਸਕਦੇ ਜੀ। ਟਰੈਕਟਰ ਵੇਖ ਸਕਦੇ ਜੇ, ਸਾਰਾ ਆਲ ਓਰੀਜਨਲ ਟਰੈਕਟਰ ਆ, ਕੋਈ ਕਮੀ ਨਹੀਂ ਹੈ ਟਰੈਕਟਰ 'ਚ। ਇੰਜਨ ਗੇਅਰ ਦਾ ਓਕੇ ਆ, ਪੱਕੇ ਟਾਇਰ ਆ ਚਾਰੇ। ਧੰਨਵਾਦ ਜੀ। ਰੇਟ ਵੀਰ ਜੀ ਇਹਦਾ 195 ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।